ਬੜਾ ਮਨ ਖੁਸ਼ ਹੈ, ਸ਼ੈਰੀ ਨੂੰ ਵਧੀਆ ਕੰਮ ਮਿਲਿਆ, ਕੰਮ ਕਰਾਂਗੇ ਰਲ ਕੇ। ਅੱਗੇ ਵੀ ਅਸੀਂ ਤਾਂ ਇਕੱਠੇ ਰਹਿੰਦੇ ਹਾਂ, ਸਾਡੀ ਤੇ ਜੋੜੀ ਆ ਇਕੱਠਿਆਂ ਦੀ। ਕਿੱਥੇ ਸੁਖਜਿੰਦਰ ਦਾ ਵਾ ਜਿਹੜਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ, ਉਹ ਕਿੱਥੇ? ਉਹ ਪਰਸੋਂ ਦਾ ਜੰਮਿਆ ਜਿਹੜਾ, ਉਹ ਕਿੱਥੇ ਹੁਣ? ਇਹ ਇਹ ਕੱਲ ਦੇ ਕੱਲ ਦੇ ਜੰਮਿਆਂ ਨੇ ਇਹਨਾਂ ਦੀਆਂ ਇਹਨਾਂ ਦੀਆਂ ਕੀ ਕਹਿੰਦੇ ਦਾ ਉਹ ਉਹ ਨਾਸੀ ਧੂਈ ਦਿੱਤਾ ਇਹਨਾਂ ਦੇ, ਨਹੀਂ ਤੇ ਕਾਬੂ ਆਉਂਦੇ ਆ। ਕੀਤੇ ਕਿ ਨਹੀਂ ਕੀਤੇ ਕਾਬੂ? ਥੋੜਾ ਕਿਉਂ ਆ ਕੇ ਬੋਲੇ ਭਲਾ? ਸਰ ਲੜਨਾ ਜਾਣਦੇ ਆ, ਲੜਾਂਗੇ ਇਹਨਾਂ ਨਾਲ। ਅਜੇ ਹੋਰ ਲੜਾਈ ਹੈ ਇੱਥੇ ਇਸ ਏਰੀਏ 'ਚ।
ਮੈਂ ਧੰਨਵਾਦ ਕਰਦਾ ਜਿਹਨੇ ਇੰਨਾ ਵਿਸ਼ਵਾਸ ਕੀਤਾ ਮੇਰੇ ਤੇ। ਮੈਂ ਰਿਣੀ ਆ ਕਿਉਂਕਿ ਮੈਂ ਤੇ ਨਿਮਾਣਾ, ਮੈਂ ਅੱਗੇ ਕਹਿੰਦਾ ਹੁੰਦਾ, ਹੁਣ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾਅ ਜਿਹੜੇ ਪੂਰੇ ਕਰਾਂਗੇ। ਜਿਵੇਂ
ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ। ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ, ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ, ਇਹਦੇ ਨਾਲ ਸਾਡੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ।
ਬਹੁਤ ਪਿਆਰ ਕੀਤਾ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ। ਔਰ ਹੋਰ ਇੱਕ ਦੋ ਦਿਨ ਦੇ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਹਨਾਂ ਦਾ ਐਲਾਨ ਹੋਣ ਵਾਲਾ। ਔਰ ਅਸੀਂ ਇਹ ਪ੍ਰਣ ਕੀਤਾ ਕਿ ਪੰਜਾਬ ਦੀਆਂ ਸਾਰੀਆਂ ਨਗਰ ਨਿਗਮ ਜਿਹੜੀਆਂ ਉਹ ਚੋਣਾਂ ਜਿੱਤਣੀਆਂ, ਆਪਣੇ ਮੇਅਰ ਬਣਾਉਣੇ, ਜਿੱਦਾਂ ਜਿਮਨੀ ਚੋਣਾਂ ਲੜੀਆਂ ਇੱਦਾਂ ਹੀ ਉਹ ਚੋਣਾਂ ਲੜਾਂਗੇ। ਦੇਖੋ, ਬੰਦਾ ਜੋ ਮਿਹਨਤ ਕਰਦਾ, ਮਿਹਨਤ ਤੇ ਇਮਾਨਦਾਰੀ, ਪਾਰਟੀ ਪ੍ਰਤੀ ਵਫਾਦਾਰੀ, ਬਸ ਜੇ ਤੁਹਾਡੇ ਜੇ ਗੁਣ ਆ ਤੇ ਸਮੇਂ ਸਮੇਂ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ ਹੈ। ਬੜਾ ਮਨ ਖੁਸ਼ ਹੈ, ਸ਼ੈਰੀ ਨੂੰ ਵਧੀਆ ਕੰਮ ਮਿਲਿਆ, ਕੰਮ ਕਰਾਂਗੇ ਰਲ ਕੇ। ਅੱਗੇ ਵੀ ਅਸੀਂ ਤਾਂ ਇਕੱਠੇ ਰਹਿੰਦੇ ਹਾਂ, ਸਾਡੀ ਤੇ ਜੋੜੀ ਆ ਇਕੱਠਿਆਂ ਦੀ, ਇਕੱਠੇ ਕੰਮ ਕਰਦੇ ਹਾਂ। ਤੇ ਕਿੱਥੇ ਸੁਖਜਿੰਦਰ ਦਾ ਵਾ ਜਿਹੜਾ ਕਹਿੰਦਾ ਕੱਲ ਦਾ ਜੰਮਿਆ ਮੁੰਡਾ, ਉਹ ਕਿੱਥੇ? ਉਹ ਪਰਸੋਂ ਦਾ ਜੰਮਿਆ ਜਿਹੜਾ, ਉਹ ਕਿੱਥੇ ਹੁਣ? ਇਹ ਇਹ ਕੱਲ ਦੇ ਕੱਲ ਦੇ ਜੰਮਿਆਂ ਨੇ ਇਹਨਾਂ ਦੀਆਂ ਇਹਨਾਂ ਦੀਆਂ ਕੀ ਕਹਿੰਦੇ ਦਾ ਉਹ ਉਹ ਨਾਸੀ ਧੂਈ ਦਿੱਤਾ ਇਹਨਾਂ ਦੇ, ਨਹੀਂ ਤੇ ਕਾਬੂ ਆਉਂਦੇ ਆ। ਕੀਤੇ ਕਿ ਨਹੀਂ ਕੀਤੇ ਕਾਬੂ? ਥੋੜਾ ਕਿਉਂ ਆ ਕੇ ਬੋਲੇ ਭਲਾ? ਸਰ ਲੜਨਾ ਜਾਣਦੇ ਆ, ਲੜਾਂਗੇ ਇਹਨਾਂ ਨਾਲ। ਅਜੇ ਹੋਰ ਲੜਾਈ ਹੈ ਇੱਥੇ ਇਸ ਏਰੀਏ 'ਚ। ਜਿਹੜਾ ਪਰਿਵਾਰਵਾਦ ਹੈ, ਹੰਕਾਰਵਾਦ ਹੈ, ਇਹਨੂੰ ਖਤਮ ਕਰਾਂਗੇ। ਬਹੁਤ ਵਧੀਆ ਵਿਕਾਸ ਹੀ ਵਿਕਾਸ ਪੂਰੇ ਪੰਜਾਬ ਦੇ।
ਪਾਰਟੀ ਮੇਰੀ, ਮੈਂ ਧੰਨਵਾਦ ਕਰਦਾ ਜਿਹਨੇ ਇੰਨਾ ਵਿਸ਼ਵਾਸ ਕੀਤਾ ਮੇਰੇ ਤੇ। ਮੈਂ ਰਿਣੀ ਆ ਕਿਉਂਕਿ ਮੈਂ ਤੇ ਨਿਮਾਣਾ, ਮੈਂ ਅੱਗੇ ਕਹਿੰਦਾ ਹੁੰਦਾ, ਹੁਣ ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੇ ਤੇ ਮਿਹਨਤ ਕਰਾਂਗੇ ਔਰ ਉਸ ਪਰਮਾਤਮਾ ਦਾ ਓਟ ਆਸਰਾ ਆਸ਼ੀਰਵਾਦ ਲੈ ਕੇ ਆਪਣੇ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਪੜਾਅ ਜਿਹੜੇ ਪੂਰੇ ਕਰਾਂਗੇ। ਕਹਿੰਦਾ ਜੀ ਮੇਰੀ ਜ਼ਿੰਦਗੀ ਦਾ ਪਹਿਲਾ ਐਡਾ ਵੱਡਾ, ਕਿਉਂਕਿ ਸਫ਼ਰ ਤੇ ਹਲਕੇ 'ਚ ਵੀ ਚੱਲਦੇ ਰਹਿੰਦੇ ਸੀ, ਫਿਰ ਉਸ ਤੋਂ ਬਾਅਦ ਲੋਕ ਸਭਾ 'ਚ ਵੀ, ਐਤਕੀ ਪੰਜਾਬ ਦਾ ਜਿਹੜਾ ਸਫ਼ਰ ਤੈਅ ਕੀਤਾ, ਵਾਕਿਆ ਹੀ ਪੰਜਾਬ ਦੀ ਲੋਕਾਂ ਦਾ, ਸੰਗਤ ਦਾ ਮੈਂ ਸਦਾ ਰਿਣੀ ਹਾਂ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਪਿਆਰ ਦਿੱਤਾ। ਆਤਮਾ ਉਹ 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 ਨੀਲੀ ਛਤਰੀ ਵਾਲਾ ਜੀ ਸਾਹਮਣੇ ਹੀ ਆ, ਮੈਂ ਨਹੀਂ ਕੁਝ ਵੀ ਕਿਹਾ, ਮੇਰੇ ਅਕਾਲ ਪੁਰਖ ਨੇ ਤੇ ਮੇਰੇ ਲੋਕਾਂ ਨੇ ਆਪੇ ਜਵਾਬ ਦਿੱਤਾ। ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਵਧੀਆ ਹੋਊਗਾ ਜੀ।
ਅੱਜ ਜੋ ਸ਼ੁਕਰਾਨਾ ਯਾਤਰਾ ਸਾਡੇ ਮਾਣਯੋਗ ਪ੍ਰਧਾਨ ਅਮਨ ਅਰੋੜਾ ਜੀ ਔਰ ਐਕਟਿੰਗ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਕੱਢੀ ਗਈ ਸੀ, ਉਹ ਕੱਲ ਸ਼ਾਮ ਨੂੰ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਕੇ, ਦੁਰਗਿਆਣਾ ਮੰਦਿਰ ਦਰਸ਼ਨ ਕਰਕੇ ਅੱਜ ਦੂਜੇ ਪੜਾਅ ਦੇ ਵਿੱਚ ਬਟਾਲੇ ਵਿੱਚ ਜਿਹੜੀ ਆ ਉਹ ਪਹੁੰਚ ਚੁੱਕੀ ਆ। ਔਰ ਬਟਾਲੇ ਸ਼ਹਿਰ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਤਸ਼ਾਹਤ ਨੇ, ਕਿਉਂਕਿ ਬਟਾਲੇ ਦਾ ਮਾਣ ਜਿਹੜਾ ਵਾ ਉਹ ਸਾਰੇ ਪੰਜਾਬ ਦੇ ਵਿੱਚ ਵਧਿਆ ਵਾ ਔਰ ਸੰਗਠਨ ਦੇ ਵਿੱਚ ਇੱਕ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਸ਼ੈਰੀ ਕਲਸੀ ਜੀ ਨੂੰ ਮਿਲੀ ਆ, ਜਿਹਦੇ ਨਾਲ ਪਾਰਟੀ ਦੇ ਵਿੱਚ ਇੱਕ ਬੜੀ ਨਵੀਂ ਰੂਹ ਫੂਕੀ ਗਈ ਆ। ਪਾਰਟੀ ਵਲੰਟੀਅਰ ਦੇ ਵਿੱਚ ਬਹੁਤ ਹੀ ਉਤਸ਼ਾਹ ਵਾ ਔਰ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਇੱਕ ਦੋਹਰੀ ਖੁਸ਼ੀ ਆਈ। ਇੱਕ ਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਜਿਹੜੀ ਚੋਣ ਸੀਗੀ ਉਹ ਪਾਰਟੀ ਨੇ ਜਿੱਤੀ ਆ ਔਰ ਦੂਜਾ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਜਿਹੜਾ ਐਕਟਿੰਗ ਪ੍ਰਧਾਨ ਲਾਇਆ ਗਿਆ, ਇਹਦੇ ਨਾਲ ਸਾਡੀ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਇਹ ਤੇ ਜੀ ਸ਼ੁਕਰਾਨਾ ਉਸ ਪਰਮਾਤਮਾ ਦਾ ਔਰ ਪੰਜਾਬ ਦੇ ਲੋਕਾਂ ਦਾ ਸਾਥ ਹੈ ਔਰ ਵਿਰੋਧੀਆਂ ਦੇ ਜਿਹੜੇ ਭੁਲੇਖੇ ਸੀਗੇ ਉਹ ਕੱਢ ਦਿੱਤੇ ਆ ਲੋਕਾਂ ਨੇ, ਜਿਹੜੇ ਕਹਿੰਦੇ ਸੀਗੇ ਕਿ ਅਸੀਂ ਆਉਣ ਆਉਣ ਨੂੰ ਤਿਆਰ, ਅਸੀਂ ਪੌੜੀਆਂ ਚੜ੍ਹਨ ਨੂੰ ਤਿਆਰ ਆ। ਦੋ ਕਾਂਗਰਸ ਦੇ ਜਿਹੜੇ ਥੰਮ ਸੀਗੇ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਆਪੋ ਆਪਣੀਆਂ ਸੀਟਾਂ ਤੋਂ ਬੜੀ ਸ਼ਰਮਨਾਕ ਹਾਰ ਜਿਹੜੀ ਆ ਇਹਨਾਂ ਨੂੰ ਦੇਖਣ ਲਈ ਮਿਲੀ ਆ। ਔਰ ਇਹ ਜਿਹੜੀਆਂ ਜਿਮਨੀ ਇਲੈਕਸ਼ਨਾਂ ਨੇ, ਇਹਨਾਂ ਨੇ ਪਿੱਚ ਜਿਹੜੀ ਆ ਵੀਹ ਸੌ ਸਤਾਈ ਦੀ ਇਲੈਕਸ਼ਨਾਂ ਦੀ ਉਹ ਸੈੱਟ ਕਰ ਦਿੱਤੀ ਆ। ਔਰ ਜਿਹੜੀਆਂ ਬਾਕੀ ਵੀ ਚੋਣਾਂ ਹੋਣ ਵਾਲੀਆਂ ਨੇ, ਚਾਹੇ ਉਹ ਕਾਰਪੋਰੇਸ਼ਨਾਂ ਦੀਆਂ ਹੋਣ, ਨਗਰ ਕਮੇਟੀ ਦੀਆਂ ਹੋਣ, ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ, ਉਹਨਾਂ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਆ ਹੁੰਜਾ ਫਿਰ ਜਿੱਤ ਪੰਜਾਬ ਦੇ ਵਿੱਚ ਦਰਜ ਕਰੇਗੀ। ਦੇਖੋ, ਇੱਕ ਇੰਗਲਿਸ਼ 'ਚ ਕਹਾਵਤ ਆ, "Child is father of a man." ਉਹ ਕਦੀ ਕਹਿ ਦਿੰਦੇ ਆ ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ। ਸੋ ਕਹਿਣ ਦਾ ਭਾਵ ਆ ਕਿ ਸੰਗਤ ਸਮਰੱਥ ਆ, ਇਹ ਉਸ ਪਰਮਾਤਮਾ ਦੇ ਸਿਰ ਆ ਕੇ ਕਲਗੀ ਕਿਹਦੇ ਸਿਰ ਤੇ ਲਾਉਣੀ ਆ। ਸੋ ਜਦੋਂ ਕੋਈ ਬੰਦਾ ਆਪਣੇ ਆਪ ਨੂੰ ਜਿਹੜਾ ਵਾ ਲਾਰਜਰ ਦੈਨ ਲਾਈਫ ਸਮਝਣ ਲੱਗ ਜਾਂਦਾ, ਫਿਰ ਲੋਕ ਉਹਨੂੰ ਦੱਸ ਦਿੰਦੇ ਆ ਕਿ ਸ਼ਕਤੀ ਜਿਹੜੀ ਤੁਹਾਡੇ 'ਚ ਨਹੀਂ ਗੀ, ਉਹ ਲੋਕਾਂ ਦੇ ਵਿੱਚ।